ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਜਪਨੂਰ ਤਾਂ ਤੁਹਾਨੂੰ ਪਤਾ ਹੀ ਆ, ਫੱਟੇ ਚੱਕ ਬੰਦਾ, ਤੇ ਇਹਦਾ ਕਾਇਮ ਹੀ ਰਹਿੰਦਾ ਖਲਾਰੇ ਪਾਉਣ ਨੂੰ। ਤੁਹਾਨੂੰ ਦਿਖਾਉਨੇ ਆ। ਹੈਂ, ਕੌਣ ਹੈ? ਹੈਂ, ਹਰਪ੍ਰੀਤ ਕਿੱਥੋਂ ਆ ਗਿਆ? ਹਰਪ੍ਰੀਤ ਨਾ ਬਾਹਰ ਬੈਠਾ ਤੈਨੂੰ ਤੇਰੀ ਵੀਡੀਓ ਵੇਖੂਗਾ। ਹਰਪ੍ਰੀਤ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ। ਮਾਸੀ ਨੂੰ ਸਤਿ ਸ਼੍ਰੀ ਅਕਾਲ ਨਹੀਂ ਬੁਲਾਉਂਦਾ? ਨਹੀਂ, ਕਿਉਂ ਨਹੀਂ? ਆ ਮਾਸੀ ਆ ਵੇਖ, ਆ ਵਿੱਚ ਮਾਸੀ ਆ, ਸਤਿ ਸ਼੍ਰੀ ਅਕਾਲ ਬੁਲਾ ਦੇ।
ਕਿ ਸਤਿ ਸ਼੍ਰੀ ਅਕਾਲ ਜੀ।
ਕਿਉਂ ਮਾਸੀ ਵਰੀ ਸਤਿ ਸ੍ਰੀ ਅਕਾਲ ਨਿਕਲ ਆਉਂਦੀ ਆ? ਹੈ, ਇਹ ਬਹੁਤ ਭੈੜੀ ਹੈ ਭਿੰਡੀ ਜੀ।
ਆਪਾਂ ਨਾ ਹੁਣ ਤੱਕ ਇੱਕ ਗੱਲ ਹਮੇਸ਼ਾ ਗਲਤ ਬੋਲਦੇ ਰਹੇ ਆ ਵੀਡੀਓ ਦੇ ਵਿੱਚ, ਇੱਕ ਗੱਲ ਹਮੇਸ਼ਾ ਗਲਤ ਬੋਲਦੇ ਰਹੇ ਆ, ਆਪਣੀ ਬੋਲੀ ਨੂੰ ਆਪਾਂ ਗਲਤ ਬੋਲਿਆ, ਜਿਹੜਾ ਕਿ ਵਰਲਡ ਹੈਗਾ ਏ ਸਤਿ ਸ੍ਰੀ ਅਕਾਲ, ਆਪਾਂ ਸਤਿ ਸ੍ਰੀ ਅਕਾਲ ਬੋਲਦੇ ਹਾਂ, ਸਤਿ ਸ਼੍ਰੀ ਅਕਾਲ ਬੋਲਣਾ ਚਾਹੀਦਾ।
ਸਤਿ ਸ੍ਰੀ ਅਕਾਲ ਇੰਨਾ ਵੀ ਸੋਧਣਾ ਜ਼ਰੂਰੀ ਨਹੀਂ, ਪਿੰਡਾਂ 'ਚ ਤਾਂ ਸਤਿ ਸ੍ਰੀ ਅਕਾਲ ਹੀ ਚੱਲਦੀ ਹੈ।
ਨਹੀਂ ਜੀ, ਅਗਰ ਆਪਾਂ ਆਪਣੀ ਬੋਲੀ ਸੁਧਾਰੀਏ ਤੇ ਸਤਿ ਸ਼੍ਰੀ ਅਕਾਲ ਹੀ ਆਂਦਾ ਏ।
ਹਾਂ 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 ਹਾਂ, ਇਹ ਤਾਂ ਹੈ।
ਹਾਂਜੀ, ਉਹਨਾਂ ਨੂੰ ਐਵੇਂ ਹੀ ਬੋਲਣਾ। ਅਸੀਂ ਆ ਇੱਕ ਨਾ ਵਲੋਗ ਦੇਖਦੇ ਆ ਵੀਰੇ ਦਾ, ਉਹ ਹਮੇਸ਼ਾ ਸਤਿ ਸ਼੍ਰੀ ਅਕਾਲ ਕਹਿੰਦੇ ਨੇ। ਮੈਂ ਉਹਨਾਂ ਦੀ ਗੱਲ ਹੀ ਵਾਰ ਨੋਟ ਕਰਨੀ ਹੈ ਗੱਲ, ਤੇ ਮੈਂ ਕੱਲ ਇੱਕ ਨਾ ਸ਼ਾਰਟ ਵੀ ਵੇਖਿਆ ਸੀ, ਉਹਦੇ ਚ ਨਾ ਸਤਿ ਸ਼੍ਰੀ ਅਕਾਲ ਕਈ ਕਹਿੰਦੇ ਨੇ, ਸਤਿ ਸ਼੍ਰੀ ਅਕਾਲ, ਮਤਲਬ ਹਰ ਤਰ੍ਹਾਂ ਦਾ ਵਰਡ ਮਤਲਬ ਦੱਸਿਆ ਗਿਆ। ਤੇ ਜਦ ਕਿ ਸਤਿ
ਉਹ ਇਹਦਾ ਕਿ ਇੱਜ਼ਤ ਹੀ ਕਰਨੀ, ਜਿਵੇਂ ਮਰਜ਼ੀ ਕਰ ਲਾ, ਮਾੜਾ ਸ਼ਬਦ ਨਾ ਬੋਲੋ ਕਿਸੇ ਨੂੰ, ਬਸ ਮੇਨ ਗੱਲ ਇਹ ਆ।
ਹਾਂ, ਮਤਲਬ ਪਰ ਇਹ ਇੱਕ ਆਪਣਾ ਇੱਕ ਗੁਰੂ ਦਾ ਵਰਡ ਹੈਗਾ ਏ, ਤੇ ਉਸ ਚੀਜ਼ ਨੂੰ ਗਲਤ ਨਾ ਬੋਲੋ।
ਹੂੰ
ਕਹਿੰਦੇ ਨਾ ਗੁਰਬਾਣੀ ਗਲਤ ਨਹੀਂ ਬੋਲਣੀ ਚਾਹੀਦੀ, ਸਿੱਧ ਸਾਫ਼ ਤੇ ਸੱਚ ਪੜੋ, ਹਨਾ, ਸੱਚੀ ਸੁੱਚੀ ਬਾਣੀ ਹੈਗੀ, ਉਹਨੂੰ ਪੜੋ।
ਹਾਂ ਹਾਂ
ਉਵੇਂ ਹੀ ਇਹ ਵੀ ਉੱਥੇ ਦਾ ਹੀ ਨਿਕਲਿਆ ਆਇਆ ਸ਼ਬਦ ਹੈਗਾ ਏ ਸਤਿ ਸ਼੍ਰੀ ਅਕਾਲ।
ਹਾਂ
ਤੇ ਅਸੀਂ ਹੁਣ ਤੱਕ ਇਹ ਸ਼ਬਦ ਆਪਾਂ ਗਲਤ ਬੋਲਦੇ ਰਹੇ ਹਾਂ, ਸਤਿ ਸ਼੍ਰੀ ਅਕਾਲ।
ਫੇਰ ਬੋਲਤਾ, ਮੈਂ ਬੋਲ ਦਿੰਦਾ ਦੁਬਾਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਰਾਜੀ ਖੁਸ਼ੀ ਰੱਖੇ ਮਾਲਕ ਗੁਰੂ ਰਾਮਦਾਸ ਜੀ, ਸਾਰਿਆਂ ਦੇ ਘਰੇ ਖੁਸ਼ੀਆਂ ਲਿਆਵੇ, ਸਾਰਿਆਂ ਨੂੰ ਖੁਸ਼ ਰੱਖੇ। ਹੁਣ ਜਪਨੂਰ,
ਹਾਂਜੀ ਹਰਪ੍ਰੀਤ, ਮੈਂ ਹੁਣ ਹੋਰ ਕੀ ਕੀ ਲਿਆਣਾ ਸੀ ਸੱਤੂ ਵਾਸਤੇ?
ਹਰਪ੍ਰੀਤ ਹਰਪ੍ਰੀਤ ਵੱਡਾ ਗਲਾਸ ਲਿਆਈ, ਅੱਧਾ ਅੱਧਾ ਕਰ ਲਾਂਗੇ ਫਿਰ ਬਾਅਦ ਚ। ਵੱਡੇ ਗਲਾਸ ਚ ਕਿਹੜਾ ਬਣਾ ਲੈਣਾ ਮੈਂ, ਬਣੂਗਾ।
ਵੱਡੇ ਕੋਲ ਨਹੀਂ ਬਣਨਾ, ਛੋਟਾ ਜੱਗ ਜਿਹਾ ਲੈਣੀ ਆ।
ਛੋਟਾ ਜੱਗ ਲਿਆ ਚੱਲ। ਹਾਂ, ਤੇ ਸੱਤੂ ਚਮਚਾ, ਸ਼ੱਕਰ ਸ਼ੁੱਕਰ ਹੈਗੀ ਆ।
ਹਾਂ, ਹੋਰ ਸ਼ੱਕਰ ਸ਼ੁੱਕਰ ਹੈਗੀ ਹੈ? ਸੱਤੂ ਦੋਨੋਂ ਚੀਜ਼ਾਂ ਬਸ,
ਹਾਂ,
ਤੇ ਪਾਣੀ।
ਪਾਣੀ ਦੀ ਬੋਤਲ ਲਿਆਈ।
ਮੇਰਾ ਨਾ ਦਰਦ ਹੋ ਰਹੀ ਹੈ ਟਾਂਕਿਆਂ ਦੇ, ਮੈਂ ਬੜੀ ਜ਼ੋਰ ਦੀ ਬੈਠੀ ਆ, ਬੈਠੀ ਹੈ।
ਤੇ ਉਦੋਂ ਹੋਰ ਸਾਲਾ ਬਣਾ ਲਿਆ ਕਰ।
ਹਨਾ ਜੱਪੂ, ਪਾਪ ਮੰਮਾ ਦੇ ਟੀ ਪੀ ਹੋ ਰਹੀ ਹੈ ਨਾ, ਪੇਟ ਦਰਦ ਹੋ ਰਹੀ ਹੈ। ਇਲੈਕਸ਼ਨ ਕਿਵੇਂ ਚੱਲਦੀ? ਮੰਮਾ ਦੀ ਵੀ ਘੁੱਟ ਦਿਆ ਕਰ।
ਆਪਦੀਆਂ ਲੱਤਾਂ ਘੁੱਟੀ ਜਾਂਦੀ ਹੈ।
ਮੰਮਾ ਦੀ ਵੀ ਘੁੱਟ ਦਿਆ ਕਰ, ਮੰਮਾ ਥੱਕ ਜਾਂਦੀ ਹੈ ਤੈਨੂੰ ਸਾਂਭ ਸਾਂਭ ਕੇ।
ਓਹੋ ਬਈ, ਮੈਂ ਲੈ ਕੇ ਆਇਆ ਸੀ ਮੋਗੇ ਉਹਦੇ ਸੱਤੂ, ਤੇ ਠੰਡਾ ਹੁੰਦਾ ਨਾ ਕਹਿੰਦੇ ਇਹ ਵੀ, ਤੇ ਮੈਂ ਕਿਹਾ ਵੀ ਚਾਹ ਚੂ ਬੰਦ ਕਰੋ, ਸੱਤੂ ਸੁੱਤੂ ਪੀਆ ਕਰੋ।
ਇਹਨੂੰ ਆ ਫੜ ਲਓ, ਇਹਨੇ ਦੰਦ ਮਾਰ ਦੇਣਾ। ਨਹੀਂ, ਪਰ ਇੱਕ ਇੱਕ ਟਾਈਮ ਤੇ ਚਾਹ ਪੀਣੀ ਚਾਹੀਦੀ ਹੈ, ਨਹੀਂ ਤਾਂ ਐਨਰਜੀ ਨਹੀਂ ਆਉਂਦੀ ਸਰੀਰ ਦੀ।
ਆਹ ਆਹ ਛੋਲਿਆਂ ਦਾ ਆਟਾ ਤੇ ਆਹ ਜੌਆਂ ਦਾ ਆਟਾ, ਤੇ ਆਹ ਤੁਹਾਨੂੰ ਪਤਾ ਹੀ ਹੈ ਕਾਹਦਾ ਆਟਾ। ਇਹ ਜੱਪੂ ਆ, ਇਹ ਜੱਪੂ ਆਟਾ ਹਨਾ ਜੱਪੂ। ਹੁਣ ਤੂੰ ਪਾਣੀ ਡੋਲ ਦੇ, ਨੁਕਸਾਨ ਨਾ ਕਰਿਆ ਕਰ ਪਤਾ ਹੈਂ। ਮੋਟੇ ਛੋਟਾ ਜਿਹਾ ਚਮਚਾ ਲਿਆ, ਐਡੇ ਚਮਚੇ ਨਾਲ ਥੋੜ੍ਹਾ ਮਿਣੂੰਗਾ ਮੈਂ, ਮਿਣ ਕੇ ਪਾਉਣਾ ਗਾ।
ਕੀ
ਛੋਟਾ ਚਮਚਾ ਲਿਆ।
ਇਧਰੋਂ ਨਾ ਥੋੜੀ ਦੂਰ ਆਹ ਕੀ ਕੀਤਾ ਹੋਇਆ?
ਲਓ ਜੀ, ਆਪਾਂ ਦੁੱਧ ਦੱਧ ਲਿਆਏ। ਮੈਂ ਹੁਣ ਨਾ ਬਾਜ਼ਾਰ ਜਾਣ ਲੱਗਿਆ ਸੀਗਾ।
ਕਿਵੇਂ?
ਮੈਂ ਹੁਣ ਬਣਾਉਣ ਲੱਗੀ ਹੈ ਸਬਜ਼ੀ ਤੇ ਉਹ ਬਣਾਉਣੇ ਆ ਆਪਾਂ ਕੀ ਬਣਾਉਣਾ? ਕਾਲੇ ਛੋਲੇ।
ਹੂੰ
ਦੁੱਧ ਉੱਬਲ ਗਿਆ, ਮੈਂ ਉਤਰ ਗਿਆ ਨਾ, ਮੈਂ ਇਹਨੂੰ ਦੱਸਣਾ ਭੁੱਲ ਗਿਆ। ਕੋਲੇ ਬੈਠੀ ਸੀ ਰਮਨ, ਰਮਨ ਨੂੰ ਦੱਸਣਾ ਭੁੱਲ ਗਿਆ ਵੀ ਦੁੱਧ ਭਾਈ ਗਰਮ ਧਰਿਆ ਹੋਇਆ ਆਉਣ ਵਾਲਾ, ਤੇ ਉਹ ਇੰਨੇ 'ਚ ਹੀ ਉੱਬਲ ਗਿਆ। ਚਲੋ ਕੋਈ ਗੱਲ ਨਹੀਂ, ਉੱਬਲ ਗਿਆ ਤਾਂ ਉੱਬਲ ਗਿਆ, ਕੀ ਕਰ ਸਕਦੇ ਆ।
ਤੇਲ ਕਿੱਥੇ?
ਤੇ ਤੇਲ ਛੋਟੀ ਬੋਤਲ ਕਹਿੰਦੇ ਕਿ ਤੇਲ ਵਾਲੀ ਲਿਆ, ਮੈਂ ਕੱਢ ਕੇ ਕੱਢ ਕੇ ਦੇਵਾਂਗਾ, ਆਈਂ ਪਾ ਲਾ ਚੱਲ।
ਉਹ ਚ ਹੈ ਨਹੀਂ। ਹੁਣ ਕਿੰਨਾ ਕੁ ਰਹਿ ਗਿਆ? ਹੋਣਾ ਚਾਹੀਦਾ। ਉਹ ਚੌਂਕੀ ਲੈ ਕੇ ਕਰੋ।
ਕੋਈ ਗੱਲ ਨਹੀਂ, ਮੈਂ ਜਾਣਾ ਹੀ ਹੈ।
ਬਹਿ ਜਾਓ ਤੁਸੀਂ, ਉਹ ਲਸਣ ਚੱਕ ਲਓ।
ਲਸਣ ਲੱਗਿਆ ਪਿਆ, ਉਹ ਤੜਕਾ ਲਾਏਂਗੀ ਪੱਕਾ?
ਲਾ ਲਓ, ਤੁਸੀਂ ਲਾ ਲਓ।
ਮੈਂ ਤਾਂ ਕੋਈ ਨਹੀਂ, ਮੈਂ ਤਾਂ ਹੁਣ ਹੱਟੀ ਜਾ ਕੇ ਆਉਣਾ। ਨਹੀਂ, ਮੈਂ ਲਾ ਕੰਮ ਆ ਮੈਨੂੰ।
ਹੁਣ ਕੀ ਕਰਨ ਜਾਣਾ?
ਮੈਂ ਕੱਲ ਭੁੱਲਿਆ ਆਇਆ ਸੀਗਾ, ਪਤਾ ਨਹੀਂ ਕੀ ਮੈਂ ਯਾਦ ਨਹੀਂ ਆ ਰਿਹਾ ਗਾ।
ਦੁੱਧ ਨਾ ਗਿਰ ਜੇ।
ਤੇ ਬਾਕੀ ਪੌੜੀਆਂ ਦੇ ਥੱਲੇ ਤੁਹਾਨੂੰ ਪਤਾ ਹੀ ਐ ਸਮਾਨ ਚਣਿਆ ਵਾ ਆਪਣਾ। ਪਹਿਲਾਂ ਤਾਂ ਬਾਹਲਾ ਹੋਰ ਹੁੰਦਾ ਸੀ ਤੇ ਗੰਦ ਪੈਂਦਾ।
ਮੈਨੂੰ ਚੌਂਕੀ ਚਾਹੀਦੀ ਹੈ, ਮੈਂ ਉਹਨੂੰ ਨੀਵਾ ਕਰੋ।
ਚੌਂਕੀ ਲੈ ਲਾ। ਤੇ ਜਾਇਆ ਮੈਂ ਬਾਜ਼ਾਰ, ਫਿਰ ਆ ਕੇ ਕਰਦੇ ਆ ਕੋਈ ਗੱਲਬਾਤ, ਦੁੱਖ ਸੁੱਖ ਭੈਣ ਭਰਾ ਸਾਰੇ ਰਲ ਕੇ। ਬਿੱਲੀ ਮੁੱਛਾਂ ਖਾਈ।
ਆ ਮੋਟੇ ਹਜੇ ਵੀ ਆ ਰਹੀ, ਦੇਖ ਆ ਰਹੀ ਹੈ ਨਾ। ਆਲੀ ਮਟੋ ਰਹਿ ਗਈ ਇੰਨੀ।
ਸਤਿ ਸ਼੍ਰੀ ਅਕਾਲ ਜੀ।
ਮੁੱਛਾਂ ਲਗਾ ਰਹੀ ਹੈ।
ਆ ਡੋਲੀ ਜੂ ਲੱਸੀ, ਡੋਲੀ ਜੂ ਤੇਰੀ ਮਹਾ ਕਦੇ ਨੇ ਲੱਸੀ ਲੱਗੀ ਆ।
ਮੈਨੂੰ ਫੜਾ ਦੇ ਲੈ।
ਪੀਲਾ ਪੀਲਾ।
ਕਿੱਥੇ ਦਾਦੀ?
ਦਾਦੀ ਕਿੱਥੇ?
ਹੈਂ?
ਕੀ ਦੇ ਦੇ?
ਦਾਦੀ
ਜੱਪੂ ਕੀ ਲੈਣਾ? ਦਾਦੀ।
ਦਾਦੀ ਤੈਨੂੰ ਕਿੱਥੋਂ ਲਿਆ ਗਈ? ਹੈਂ?
ਦਾਦੀਆਂ ਵੇਚ ਹੀ ਰਹੀਆਂ ਹਨਾ ਜੱਪੂ? ਲੈ ਪਾਰੀ ਕਰ ਲੈ ਪਾਰੀ।
ਆਹੋ ਲੈ ਬਈ, ਜੱਪੂ ਸਾਡਾ ਡਿੱਗ ਪਿਆ।
ਓਏ ਮੇਰਾ ਪੁੱਤ, ਇਹ ਤਾਂ ਫੋਸੜ ਜੀ ਐਡੀ ਹੈਗੀ ਹੈ ਨਾ, ਗਿਰੇਗੀ ਤੇ ਉੱਠੇਗੀ ਨਹੀਂ।
ਹੂੰ
ਆਏ ਆ ਮੇਰਾ ਸੋਹਣਾ, ਉਹ ਦੇਖ ਬੂ ਲੈਣ ਚੱਲੀ।
ਨੂਰੇ ਗਿੱਗੀ ਹੋ ਗਈ।
ਓ ਬੂ ਕਿੱਥੇ?
ਹੋਰ ਜੀ ਬੂ ਲੈਣ ਚੱਲੇ ਆ।
ਬੋਲ
ਬਾਪੂ ਨੂੰ ਲੈ ਕੇ ਨਹੀਂ ਜਾਣਾ ਮੈਂ।
ਲੈ ਜਾਓ ਬਈ ਦੁੱਧ ਲੈਣ ਲੈ ਕੇ।
ਜਾਣਾ ਜੱਪੂ?
ਜੱਪੂ ਜਾ ਪਾਪਾ ਨਾਲ ਬੋਲ ਆ ਕੇ ਲੱਲੀ। ਪਾਪਾ ਨਾਲ ਨਹੀਂ ਜਾਣਾ?
ਮੇਰੇ ਨਾਲ ਜਾਣਾ ਨਹੀਂ? ਪੀ ਤੇ
ਪਾਪਾ ਨਾਲ ਪੀ ਤੇ ਨਹੀਂ ਜਾਣਾ? ਪਾਪਾ ਨਾਲ ਪੀ ਲੈ, ਪੀ ਤੇ ਜਾ ਕੇ ਬੂ ਲੈ ਬੋਲ ਲੈ ਨਵੀਂ।
ਦੁੱਧ ਲੈਣ ਚੱਲ ਗਏ ਆਪਾਂ,
ਧਰਨਾ ਆ ਗਿਆ ਦੇਖ।
ਚੱਲ ਗਏ ਦੁੱਧ ਲੈਣਾ ਪਤਾ ਸੀਗੇ ਚੱਪਲਾਂ, ਕਿਉਂਕਿ ਇਹ ਨਾ ਰਾਸਤੇ ਦੇ ਵਿੱਚ ਮਾਰ ਮਾਰ ਪੈਰ ਸੱਟ ਦਿੰਦੀ ਆ।
ਡੈਡੀ ਆ ਗਏ। ਲੈ ਜਾਓ।
ਹੁਣ ਇਹ ਰੌਲਾ ਪਾਈ ਬੈਠੀ, ਕਹਿੰਦੀ ਮੈਂ ਚੱਪਲਾਂ ਪਾ ਕੇ ਆਉਣਾ ਸੀਗਾ, ਤੇ ਪੈਰ ਮਾਰ ਕੇ ਨਾ ਰਾਹ ਸੱਟ ਦਿੰਦੀ, ਫਿਰ ਸਾਨੂੰ ਚੱਕਣੀਆਂ ਪੈਂਦੀਆਂ। ਉਹ ਚਾਚੇ ਦਾ ਮੁੰਡਾ ਦੁੱਧ ਪਾਉਣ ਗਿਆ ਵਾ ਤੇ ਇੱਥੋਂ ਨਾਲ ਹੀ ਨਾ ਟੁੱਟੀ ਕਰਕੇ ਫਿਰ ਮੋਟਰਸਾਈਕਲ ਲੰਘਦਾ ਨੀਗਾ, ਤੇ ਇਹ ਹੁਣ ਰੌਲਾ ਪਾਈ ਜਾਂਦੀ ਹੈ। ਕੀ ਲੈਣਾ ਸੀ ਪਤਾ? ਲੈ ਪੱਪਲ ਜੀ, ਪੱਪਲ ਜੀ ਘਰੇ ਜਾ ਕੇ ਲੈ ਲਿਓ। ਹੈਂ, ਕੀ ਲੈਣਾ ਸੀ? ਹੈਂ, ਅੱਜ ਮੈਂ ਨਾ ਬਿਸਤਰੇ ਬੁਸਤਰੇ ਧੋਤੇ ਸੀਗੇ ਤੇ ਚਾਦਰ ਚੂਦਰ ਵੀ ਧੋਤੀ, ਤੇ ਰਮਨ ਲੈਣ ਗਈ ਆ ਬਾਹਰ ਦੂਜੇ ਕੱਪੜੇ, ਤੇ ਆਹ ਕੰਬਲ ਵੀ ਮੈਂ ਆਪਦਾ ਧੋਣ ਵਾਲਾ ਸੀਗਾ ਮੇਰਾ ਧੋਤਾ।
ਪੱਪਲ ਜੀ ਘਰੇ ਜਾ ਕੇ ਪਾ ਲਿਓ ਨਾ।
ਇਹਦਾ ਕਵਰ ਸੁੱਕ ਗਿਆ ਹੋਣਾ ਹੁਣ ਤੇ ਹਨਾ ਮੋਟੇ ਜਿਹੜਾ ਇੱਕ ਪੀਸ ਨਹੀਂ ਸੀ ਕੱਪੜੇ ਦਾ, ਆਹ ਦੇਖੋ ਇਹ ਵਾਲਾ, ਇਹ ਸਰਾਣੇ ਦੇ ਉੱਤੇ ਯੈਲੋ ਕਲਰ ਦਾ ਕਹਿ ਰਹੇ ਸੀ ਕਿ ਯੈਲੋ ਕਲਰ ਦੀ ਕੋਈ ਚੀਜ਼ ਨਹੀਂ ਹੋਣੀ ਚਾਹੀਦੀ।
ਹਾਂ, ਕਵਰ ਕਵਰ ਸਾਰਾ ਕੁਝ ਸੁੱਕਾ। ਹੂੰ ਹੂੰ
ਆਹ ਕਵਰ ਸੀ ਕੇ ਮੈਂ ਪਾਤਾ, ਚਾਦਰ ਨਾਲ ਵੀ ਮੈਚ ਹੋ ਰਿਹਾ ਡੱਬੀਆਂ ਡੱਬੀਆਂ।
ਆਹ ਠੀਕ ਹੈ।
ਹਾਂ ਸਰਾਣੇ ਦਾ
ਹਾਂ, ਯੈਲੋ ਕਲਰ ਦੀ ਚੀਜ਼ ਨਹੀਂ ਹੋਣੀ ਚਾਹੀਦੀ, ਕਿਸੇ ਨੇ ਕਮੈਂਟ ਕੀਤਾ ਸੀਗਾ ਭੈਣ ਭਰਾ ਨੇ, ਤੇ ਅਸੀਂ ਫੋਲੋ ਕਰਦੇ ਹਾਂ ਜੋ ਵੀ ਕੋਈ।
ਮੈਂ ਤਾਂ ਸੂਟ ਵੀ ਛੁਪਾ ਕੇ ਰੱਖ ਇਹਦਾ ਮੋ ਲਗਾਈ ਨਹੀਂ ਆਲ ਆਊਟ, ਆਲ ਆਊਟ ਨਹੀਂ ਲਗਾਈ।
ਹਾਂ, ਇਹ ਕਵਰ ਚੜਾ ਦੇ, ਮੈਨੂੰ ਚਾਹੀਦਾ ਹੈ। ਉਹ ਲਾ ਦਿੰਦੇ, ਕੋਈ ਨਹੀਂ।
ਮੱਛਰ ਉਹ ਮੱਖੀਆਂ ਆਈ, ਮੱਖੀ ਹੋਈ ਵੀ ਅੰਦਰ।
ਹੈਂ, ਮਲ
ਆਹ ਵੇਖੀ ਮੋਟੇ ਕਿਵੇਂ ਦਾ ਹੋ ਗਿਆ ਨਾ।
ਇਹ ਐਂ ਹੁੰਦਾ ਫਿਰ।
ਆਏ
ਆਹ ਲਾਊਟ ਲਾ ਦਗੇ ਐਂ ਬੰਦ ਚਲਾ ਦਈਦਾ ਫਿਰ ਮੁੜ ਕੇ। ਹੁਣ ਤਾਂ ਜੱਪ ਵੀ ਹੈ ਨੀਗਾ, ਤੇ ਹੁਣ ਮੱਛਰ ਮੁੱਛਰ ਜਿਹੜਾ ਰਫੂ ਚੱਕਰ ਹੋ ਜਾਊਗਾ।
ਹੁਣ ਅੱਗੋਂ ਅੱਗੋਂ ਲੂ ਚੱਲਣਗੀਆਂ ਨਾ।
ਲੋਆਂ ਹੁੰਦੀਆਂ, ਲੂ ਨਹੀਂ ਹੁੰਦੇ।
ਲੂ ਹੁੰਦੀ ਆ ਹਿੰਦੀ 'ਚ ਲੂ ਕਹਿੰਦੇ, ਹਿੰਦੀ 'ਚ ਲੂ ਕਹਿੰਦੇ ਆ।
ਹੂੰ ਕਹਿੰਦੇ ਹੋਣਗੇ ਫਿਰ, ਅਸੀਂ ਤਾਂ ਲੋ ਕਹਿੰਦੇ ਆ।
ਗਰਮ ਹਵਾਵਾਂ
ਹੂੰ ਆ ਲੈ ਆ ਦਰਦ ਦੁਰਦ ਤੋਂ
ਫੇਰ ਮੱਛਰ ਮਰੂਗਾ। ਆ ਵੀ ਫੁੱਲ ਗਏ ਇਹਨੇ ਧੋਤੇ ਨਾ ਕਵਲ।
ਆ ਇੱਧਰ ਰੱਖ ਲਾ ਰਮਣਾ,
ਕੀ
ਆ ਟੂਪਾਂ ਆ ਦਰਦ ਵਾਲੀ ਆ, ਜ਼ਖਮ ਵਾਲੀ ਆ
ਇੱਥੋਂ ਕੁੜੀ ਚੱਕਦੀ ਰਹਿੰਦੀ, ਮੈਂ ਤਾਂ ਹੀ ਤਾਂ ਉੱਧਰ ਰੱਖੇ ਆ।
ਤੇ ਅੱਡੋ ਅੱਡੀ ਆ।
ਇਧਰੋਂ ਹੱਥ ਮਾਰਦੀ ਰਹਿੰਦੀ ਹੈ।
ਆ ਮੇਰੀ ਬਾਹਰ ਰਹਿਣ ਦੇ, ਚੱਲ ਕੋਈ ਨਹੀਂ ਫਿਰ ਮੈਂ। ਤੇ ਆਹ ਦੇਖੋ, ਇਹ ਬਹੁਤ ਭਾਗਿਆਸ਼ਾਲੀ ਚੀਜ਼ ਹੈ।
ਇਹ ਦੇਖੋ ਫੁੱਲ ਗਏ।
ਮੈਂ ਕੈਮਰਾ ਚਲਾ ਤੈਨੂੰ ਕੱਢ ਕੇ ਫੜਾਈ ਹੈ, ਪਤਾ ਨਹੀਂ ਕਿ ਕਾਹਦੇ ਨਾਲ ਲੱਗੀ ਆ ਇਹ, ਹੋਰ ਤਾਂ ਕੁਛ ਹੈ ਨਹੀਂ ਇਹਦੇ 'ਚ, ਇਹੋ ਜਿਹਾ ਤਾਂ ਕੁਛ ਹੈ ਵੀ ਨਹੀਂ।
ਕੀ ਰੱਖਿਆ ਉਹ ਚ? ਹੁਣ ਮੈਂ ਕੱਪੜਾ ਗਿੱਲਾ ਕਰਕੇ ਲਿਆ। ਐ ਤੇ ਨਹੀਂ ਲੀਕ ਹੋਈ?
ਹੈਂ? ਨਹੀਂ ਨਹੀਂ, ਕੁਛ ਨਹੀਂ ਯਾਰ, ਲੀਕ ਤਾਂ ਹੋਇਆ ਇਹਦੇ 'ਚੋਂ, ਪਤਾ ਨਹੀਂ। ਬਾਕੀ ਕੱਲ੍ਹ ਨੂੰ ਬੁੱਧਵਾਰ ਆ, ਕੱਲ੍ਹ ਨੂੰ ਮੈਂ ਦਵਾਈ ਲੈਣ ਵੀ ਜਾ ਰਿਹਾ ਗਾ ਅਤੇ
ਮੈਂ ਵੀ ਜਾਵਾਂਗੀ
ਗੁਰੂ ਰਾਮਦਾਸ ਜੀ ਕਰਨ ਕਿਰਪਾ, ਦਵਾਈ ਮਿਲ ਜੇ ਅਤੇ ਫਿਰ ਆਪਾਂ ਦਵਾਈ ਟਾਈਮ ਟੂ ਟਾਈਮ ਖਾਇਆ ਕਰਾਂਗੇ, ਕਿਉਂਕਿ ਮੈਂ ਮੇਰਾ ਇਰਾਦਾ ਨਾ ਨੌ ਵਜੇ ਦਾ ਟਾਈਮ ਰੱਖ ਲਈਏ।
ਹੈਂ, ਜੇ ਟਾਈਮ ਸਿਰ ਰੋਟੀ ਖਾਧੀ ਖਾਈ ਹੋਊਗੀ।
ਹਾਂ, ਰੋਟੀ ਘੰਟਾ ਪਹਿਲਾਂ, ਘੰਟਾ ਬਾਅਦ 'ਚ ਦਵਾਈ ਹੈ ਨਾ। ਅੱਠ ਵਜੇ ਨੂੰ ਰੋਟੀ ਖਾਧੀ ਹੋਣੀ ਚਾਹੀਦੀ ਆ, ਠੀਕ ਹੈ।
ਹੂੰ ਇੱਥੇ ਕੰਮ ਬ- ਕਿਹੜੇ ਇੱਥੇ ਪੂਰੇ ਹੁੰਦੇ?
ਨਹੀਂ ਨਹੀਂ, ਹੁਣ ਪਤਾ ਕੀ ਕਰਿਆ ਕਰਨਾ ਨਾ ਆਪਾਂ।
ਤੂੰ ਹੀ ਲਈ ਐਨ ਬੰਦਾ ਨਾਲ ਉੱਠਦੇ ਨਹੀਂ ਹੈ, ਇਹ ਬੰਦਾ ਲੇਟੇ ਰਹਿੰਦੇ ਆ।
ਨਹੀਂ, ਇੱਕ ਮਿੰਟ, ਮੇਰੇ ਉੱਠਣ ਦਾ ਰੋਟੀ ਨਾਲ ਕੀ ਤਾਲੁਕ ਆ?
ਅੱਛਾ, ਚਾਰ ਤਿੰਨ ਚਾਰ ਵਜੇ ਅਸੀਂ ਜੇ ਉੱਠ ਰਹੇ ਹਾਂ ਹਨਾ, ਭਲਾ ਉੱਠ ਜਾਓ, ਪੰਜ ਵਜੇ ਤੱਕ ਸੋ ਰਹੇ ਹਾਂ ਜੀ।
ਹੂੰ ਹੂੰ
ਫਿਰ ਉਸ ਤੋਂ ਬਾਅਦ ਕਿੰਨਾ ਕੰਮ ਹੁੰਦਾ ਹੈ ਨਾ ਗਰਮੀ ਦੇ ਕਰਕੇ ਨਾ, ਸਵੇਰੇ ਸ਼ਾਮ ਐ ਹੁੰਦਾ ਸਫਾਈ ਕਰ ਲਏ ਬੰਦਾ ਹਨਾ। ਇੱਕ ਤੇ ਧੂੜ ਧੂੜੀ ਉੱਡਦੀ ਪਈ ਹੈ, ਤੂੜੀ ਤੂੜੀ ਜੋ ਬਣਦੀ ਪਈ ਹੈ, ਉਹਦੇ ਕਰਕੇ ਉਹ ਹਵਾ ਕਰਕੇ ਸਾਰੀ ਆਂਦੀ ਹੈ ਤੇ ਆਪਾਂ ਰੋਜ਼ ਫਰਸ਼ ਵਗੈਰਾ ਧੋਣਾ ਹੁੰਦਾ।
ਹੂੰ। ਮੇਰਾ ਨਾ ਮੇਰਾ ਪਤਾ ਕੀ ਗੱਲ ਆ ਮੋਟੋ, ਮੇਰਾ ਮੂਡ 'ਤੇ ਡਿਪੈਂਡ ਕਰਦਾ ਕੰਮ।
ਮੂਡ ਤੇ ਨਹੀਂ, ਪਰ ਕੰਮ ਕੰਮ ਵੀ ਹੋਰ ਵੀ ਹੁੰਦੇ। ਮੈਨੂੰ ਪਤਾ ਕਿੰਨੇ ਕੁ ਹੁੰਦੇ ਕੰਮ।
ਚੱਲ ਤੈਨੂੰ ਤਾਂ ਮੰਨਿਆ, ਚੱਲ ਤੈਨੂੰ ਤਾਂ ਕਿਹੜੇ ਕੰਮ ਹੁੰਦੇ ਆ।
ਮੈਨੂੰ ਕੁੜੀ ਨੂੰ ਵੀ ਸਾਂਭਣਾ, ਕੁੜੀ ਨੂੰ ਵੀ ਦੇਖਣਾ ਫੇਰ।
ਹੂੰ ਤੇ ਬਾਕੀ ਆਏ ਆ ਨਾ, ਬ ਰਲ ਮਿਲ ਕੇ ਹੋ ਜਾਂਦੇ ਆ ਵੀ ਬਾਹਲਾ ਕਿਚਰ ਕਿਚਰ ਨਹੀਂ ਕਰਦੇ ਗੇ, ਅਤੇ ਬਾਕੀ ਰਲ ਮਿਲ ਕੇ ਜਿਹੜੇ ਹੁਣ ਨਿਭੀ ਜਾਵੇ ਕੰਮ ਹੈ ਨਾ, ਉਹਦੇ ਨਾਲ ਦੀ ਰੀਸ ਨਹੀਂ ਹੁੰਦੀ ਗੀ।
ਓਏ
ਅਤੇ
ਉਹ ਦਿਖਾਇਓ ਜਰਾ ਮੈਨੂੰ ਰਿਮੋਟ ਇਹਦਾ।
ਰਿਮੋਟ ਤਾਂ ਵੇਖੀ ਪਾਣੀ ਵਾਂਗੂ ਚੱਲਦਾ, ਸੈੱਲ ਪਾਏ ਅੱਜ ਲੈ ਕੇ।
ਹਾਂ,
ਹੂੰ ਦੋ ਐਕਸਟਰਾ ਰੱਖ ਲਏ, ਮੈਂ ਕਿਹਾ ਜੇ ਲੋੜ ਪਈ ਆਪਾਂ ਰਿਮੋਟ 'ਤੇ ਪਾਉਣਾ ਹੈ ਨਾ।
ਇਹ ਬੜੀ ਛੇਤੀ ਸੈੱਲ ਖਰਾਬ ਹੁੰਦੇ ਤੇ ਵੀਕ।
ਅਤੇ ਨਹੀਂ, ਐਮਾਜੋਨ ਦੇ ਸੈੱਲ ਵਧੀਆ ਹੁੰਦੇ ਆ,
ਕਿਵੇਂ?
ਐਮਾਜੋਨ ਦੇ ਸੈੱਲ ਵਧੀਆ ਹੁੰਦੇ ਆ। ਜਾਂ ਨਾ ਆਪਾਂ ਐਂ ਕਰੀਏ, ਮੈਂ ਨਾ ਬਾਊ ਨੂੰ ਪੁੱਛੂੰਗਾ, ਉਹਦੀ ਮਸ਼ੀਨ ਜੀ ਆ, ਉਹ ਕੈਮਰੇ ਵਾਲਿਆਂ ਕੋਲ ਹੁੰਦੀ ਨਾ ਚਾਰਜ ਕਰਨ ਵਾਲੀ ਸੈੱਲ, ਚਾਰਜਰ ਵਾਲੇ ਸੈੱਲ ਲਿਆਵੇ ਇਹਦੇ ਨਾਲ ਤਾਂ। ਆਹ ਤਾਂ ਮਹਿੰਗੇ, ਹੁਣ ਤਾਂ ਬੇਕਾਰ ਸੈੱਲ ਆਉਂਦੇ ਟਾਈਮ ਪੀਸ ਵਾਲੇ ਵੀ। ਥੋੜ੍ਹਾ ਜਿਹਾ ਮਸਾਂ ਮੇਰੇ ਹਿਸਾਬ ਨਾਲ ਮਹੀਨਾ ਖੰਡ ਡੇਢ, ਵੱਧ ਤੋਂ ਵੱਧ ਦੋ ਮਹੀਨੇ ਅਤੇ ਜੀ ਧੂੰਆਂ ਜਿਹਾ ਛੇਤੀ ਕੱਢ ਜਾਂਦੇ ਸੈੱਲ। ਬੇਕਾਰ ਸੈੱਲ ਆਉਣ ਲੱਗ ਗਏ ਹੁਣ ਬਹੁਤ ਜ਼ਿਆਦਾ।
ਮੇਰੇ ਨਾ ਸਕਿਨ ਬੜੀ ਡਰਾਈਨੈਸ ਹੋ ਰਹੀ ਹੈ। ਇੱਕ ਭੈਣ ਦਾ ਨਾ ਕਮੈਂਟ ਆਇਆ ਸੀ ਕਿ ਆਪਾਂ ਜਿਵੇਂ ਕਿਹਾ ਕਿ ਸਾਨੂੰ ਟਾਈਟਲ ਬਾਰੇ ਦੱਸਿਆ ਕਰੋ, ਉਹ ਕਹਿੰਦੇ ਰਮਨ ਸੂਟ ਕਲੈਕਸ਼ਨ ਦੱਸ ਸਕਦੇ ਹੋ ਤੁਸੀਂ ਹਨਾ, ਤੇ ਸਕਿਨ ਦੀ ਸਕਿਨ।
ਇਹਦਾ ਵੀਹ ਵਾਰੀ ਕਹਿਦਾ ਸੂਟ ਕਲੈਕਸ਼ਨ ਨਾ ਤਾਂ ਤੂੰ ਦਿਖਾਉਣਾ ਕੁਛ, ਨਾ ਲੈਣਾ ਨਾ ਦੇਣਾ।
ਤੇ ਮੈਂ ਪਤਾ ਕੀ ਕਰਾਂ, ਮੈਂ ਪਤਾ ਕਿਉਂ ਉਹ ਹੋ ਰਹੀ ਹਾਂ, ਕਿਉਂਕਿ ਮੈਂ ਨਾ ਅਲਮਾਰੀ ਸਵਾਰੀ ਪਈ ਹੈ ਸਾਰੀ। ਮੈਂ ਤੁਹਾਨੂੰ ਦਿਖਾ ਵੀ ਦਾਂ, ਦੇਖੋ ਅਲਮਾਰੀ ਦਾ ਇੱਕ ਇੱਕ ਕੱਪੜਾ ਮੇਰਾ ਸਵਾਰਿਆ ਪਿਆ। ਆਹ ਦੇਖੋ, ਲਾਣੇ ਕੱਪੜੇ ਔਖੇ ਕਿੰਨੇ ਆ ਹਨਾ।
ਹੂੰ ਹੂੰ
ਜਿੱਦਾਂ ਕਿਸੇ ਫੰਕਸ਼ਨ ਵਗੈਰਾ ਤੇ ਗਏ ਉਦੋਂ ਹਿੱਲੀ ਹੋਈ ਤੇ ਹਨਾ, ਉਦੋਂ ਫਿਰ ਮੈਂ ਐਵੇਂ ਕਰਾਂਗੀ ਕਿ ਆਪਾਂ ਸੂਟ ਕਲੈਕਸ਼ਨ ਦੀ ਬਣਾਵਾਂਗੇ। ਸੂਟ ਕੀ ਹੁਣ ਤਾਂ ਜੀ ਨਹੀਂ ਕਰਦਾ, ਮੇਰੇ ਪੁਰਾਣੇ ਹੋ ਗਏ।
ਉਹਦੇ ਰਮਨ ਹਿੱਲੀ ਹੋਊਗੀ।
ਹਿੱਲੀ ਨਹੀਂ ਮਤਲਬ ਕਿਤੇ ਗਈ।
ਅੱਛਾ, ਨਾਲੇ ਤੂੰ ਕਿਹਾ ਉਹਦੇ ਹਿੱਲੀ ਹੋਈ ਨਾ।
ਹੁਣ ਡੇਲੀ ਯੂਜ਼ ਵਾਲੇ ਵੀ ਨਹੀਂ ਨਹੀਂ ਡੇਲੀ ਯੂਜ਼ ਵਾਲੇ ਕੱਪੜੇ ਵੀ ਮੇਰੇ ਸਵਾਰ ਕੇ ਪਏ ਨੇ ਹਨਾ, ਨਿੱਤ ਜੋੜੀ ਦੇ ਆ ਹਨਾ, ਤੇ ਦੂਜੇ ਤੇ ਚਲੋ ਉੱਪਰ ਪਏ ਜਿਹੜੇ ਬਾਹਰ ਅੰਦਰ ਪਾਈ ਦੇ ਆ ਭਾਰੇ ਸੂਟ ਵਿਆਹਾਂ ਸ਼ਾਦੀਆਂ ਵਾਲੇ।
ਹੂੰ ਹੂੰ
ਉਹ ਹੁਣ ਜੀ ਜਿਹਾ ਨਹੀਂ ਕਰਦਾ ਕਿਉਂਕਿ ਭਾਰੇ ਸੂਟ ਪੈਂਦੇ ਨਹੀਂ, ਜੀ ਨਹੀਂ ਕਰਦਾ ਮੇਰਾ, ਤੇ ਹਲਕੇ ਫੁਲਕੇ ਵਧੀਆ ਲੱਗਦੇ ਆ। ਬਾਕੀ ਜਿਹੜੇ ਜਿਹੜੇ ਤੁਸੀਂ ਕਿਹਾ ਮੇਕਅਪ ਵਗੈਰਾ ਤਾਂ ਉਹ ਸਾਰੀ ਦਿਖਾਵਾਂਗੇ, ਕਿਉਂਕਿ ਰੂਟੀਨ ਹੀ ਇਹੋ ਜਿਹੀ ਬਣੀ ਹੋਈ ਹੈ ਨਾ।
ਬਾਕੀ ਜਿਹੜੇ ਵੀ ਭੈਣ ਭਰਾ ਨਾ ਨਵੇਂ ਜੁੜਦੇ ਆ ਜਾਂ ਪੁਰਾਣੇ ਆ, ਵੀਡੀਓ ਸਾਡੀ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤਾਂ ਕਿ ਸਾਨੂੰ ਨਾ ਦਵਾਈ ਲਿਆਉਣ 'ਚ ਵੀ ਨਾ ਕੋਈ ਪਰੇਸ਼ਾਨੀ ਆਵੇ, ਹੈ ਨਾ।
ਹਾਂਜੀ, ਸ਼ੇਅਰ ਕਰ ਦਿਆ ਕਰੋ। ਜਿਨ੍ਹਾਂ ਨੂੰ ਅਸੀਂ ਪਸੰਦ ਆ ਪਸੰਦ ਆ, ਬਹੁਤ ਪਿਆਰ ਕਰਦੇ ਨੇ, ਉਹ ਤੇ ਚਲੋ ਸ਼ੇਅਰ ਕਰਦੇ ਹੀ ਕਰਦੇ ਨੇ। ਜਿਨ੍ਹਾਂ ਨੂੰ ਅਸੀਂ ਕਿਤੇ ਨਾ ਕਈ ਵਾਰੀ ਨਹੀਂ ਵੀ ਪਸੰਦ ਆਉਂਦੇ ਆ, ਕਿਸੇ ਨੂੰ ਸਾਡੀ ਗੱਲ ਜੇ ਚੰਗੀ ਨਹੀਂ ਲੱਗਦੀ ਆ, ਕੰਮ ਕਰਦਾ ਕੋਈ ਚੰਗਾ ਨਹੀਂ ਲੱਗਦਾ, ਉਹ ਵੀ ਪਲੀਜ਼ ਸ਼ੇਅਰ ਕਰ ਦਿਆ ਕਰੋ ਬਸ, ਹੋਰ ਕੁਝ ਨਹੀਂ ਹੈ।
ਜਿਵੇਂ ਉਹ ਭੈਣ ਨੇ ਨੀ ਕੈਨੇਡਾ 'ਚੋਂ ਕਮੈਂਟ ਕੀਤਾ ਸੀਗਾ, ਮੈਸੇਜ ਨਾ ਵੀ ਉਹ ਕਿਤੇ ਨਾ ਭੈਣ ਬਾਹਰ ਆ, ਉਹ ਭੈਣ ਵੀ ਨਾ ਹੈਂਡੀਕੈਪ ਨੇ ਅਤੇ ਵੀਲ ਚੇਅਰ 'ਤੇ ਹੁੰਦੇ ਆ ਉਹ, ਵੈਸੇ ਸੋਟੀ 'ਤੇ ਤੁਰਦੇ ਸ਼ਾਇਦ, ਉਹਨਾਂ ਦੇ ਹਸਬੈਂਡ ਠੀਕ ਠਾਕ ਵਧੀਆ। ਅਤੇ ਉਹ ਭੈਣ ਦਾ ਗੋਤ ਵੀ ਆ ਅਤੇ ਨਾਮ ਵੀ ਸੇਮ, ਉਹ ਹੈਗਾ
ਸੁਖੀ
ਸੁਖਵਿੰਦਰ, ਸੁਖ ਸੁਖ ਸੁਖਵਿੰਦਰ, ਪਤਾ ਨਹੀਂ ਸੁਖਜਿੰਦਰ ਭੈਣ ਦਾ ਨਾਮ ਆ।
ਸੁਖਜਿੰਦਰ।
ਬ੍ਰੈਂਚ ਉਹਨਾਂ ਦੇ ਵੀ ਲੱਗਦਾ ਅਤੇ ਇੱਕ ਸੁਖਜਿੰਦਰ ਬ੍ਰੈਂਚ ਤੋਂ ਸੀ, ਉਹ ਬਹੁਤ ਗਲਤ ਕਮੈਂਟ ਕਰ ਰਹੀ ਸੀ, ਹੈ ਨਾ ਸਾਨੂੰ।
ਹਾਂ, ਬੜਾ ਕਰਦੇ।
ਹੁਣ ਜਾ ਕੇ ਸਾਡੇ ਪੋਡਕਾਸਟ ਵੀ ਵੇਖੇ, ਮੈਨੂੰ ਚੰਗੀ ਨਹੀਂ ਲੱਗਦੀ ਇਹ ਜੋੜੀ। ਮੈਂ ਨਾ ਸੌਰੀ, ਉਹਨਾਂ ਨੂੰ ਬੋਲ ਕਿਹਾ ਇਹਨਾਂ ਉਹਨੇ ਕਮੈਂਟ ਕਰਕੇ ਕਹਿੰਦੀ ਇਹ ਵੀ ਦੂਜਾ ਨਾ ਤੁਸੀਂ, ਕਹਿੰਦੀ ਤੁਹਾਡਾ ਚੈਨਲ ਮੈਨੂੰ ਇਹ ਬੇਕਾਰ ਲੱਗਣ ਲੱਗ ਗਿਆ ਜਿੱਦਾਂ ਦਾ ਤੁਸੀਂ ਇਹ ਜੋੜੀ ਨੂੰ ਇਹ ਚੈਨਲ 'ਤੇ ਲਿਆਂਦਾ ਗਾ, ਪੋਡਕਾਸਟ ਕੀਤਾ, ਜਿੱਦਾਂ ਦਾ ਦੇਖਿਆ ਗਾ। ਵੀ ਪੁੱਛਣ ਵਾਲਾ ਹੋਵੇ ਵੀ ਤੁਹਾਡੇ ਵਰਗੀਆਂ ਵੀ, ਬਾਕੀ ਤੇਰੇ ਵਰਗੀਆਂ ਦੇ ਨਾਂ ਦੇਖਣ ਵਾਲਾ, ਠੀਕ ਹੈ ਕਿ ਨਹੀਂ, ਵੀ ਕੋਈ ਘਟਦਾ ਨਹੀਂ ਗਾ, ਹੈ ਨਾ।
ਅਸੀਂ ਤੇਰਾ ਕੀ ਵਿਗਾੜਿਆ ਹੈ? ਅਸੀਂ ਕੀ ਵਿਗਾੜਿਆ ਤੁਹਾਡਾ?
ਜੇ ਤੇਰੇ ਹੈਗੀ ਆ ਵੈਰ ਵਿਰੋਧ ਸਾਡੇ ਨਾਲ, ਤੂੰ ਸਾਡੇ ਨਾਲ ਬਹਿ ਕੇ ਗੱਲ ਕਰ, ਆ ਸਾਡੇ ਸਾਹਮਣੇ ਜੇ ਹੈ ਹਿੰਮਤ ਆ ਤਾਂ, ਹੈ ਨਾ। ਹਿੰਮਤ ਚਾਹੀਦੀ ਆ, ਐਵੇਂ ਪਿੱਠ ਪਿੱਛੇ ਕਿਤੇ ਉਹਨੂੰ ਕਮੈਂਟ ਜਾ ਕਰ, ਕਿਤੇ ਉਹਨੂੰ ਕਮੈਂਟ ਜਾ ਕਰ, ਹੈ ਨਾ।
ਪਰ ਕਈ ਵਾਰੀ ਕਿਸੇ ਨੂੰ ਨਹੀਂ ਵੀ ਪਸੰਦ ਆਉਂਦਾ ਕੋਈ ਬੰਦਾ, ਜ਼ਰੂਰੀ ਨਹੀਂ ਹੁੰਦਾ।
ਨਹੀਂ ਪਸੰਦ ਨਹੀਂ ਆਉਂਦਾ ਤਾਂ ਆਪਾਂ ਚੁੱਪ ਕਰਕੇ ਬਹਿ ਜਾਓ।
ਹਾਂ,
ਨਹੀਂ ਪਸੰਦ ਆਉਂਦਾ, ਅਸੀਂ ਕਿਹੜਾ ਕਹਿੰਦੇ ਹਾਂ ਵੀ ਮੁੰਡਾ ਮੰਗਣਾ ਤੇਰੇ ਘਰੇ, ਠੀਕ ਹੈ ਕਿ ਨਹੀਂ। ਅਤੇ ਵੀ ਜੇ ਨਹੀਂ ਪਸੰਦ ਆਉਂਦਾ ਤਾਂ ਨਾ ਦੇਖ ਤੂੰ, ਠੀਕ ਹੈ। ਤੈਨੂੰ ਕਿਹਨੇ ਕਿਹਾ ਗਾ, ਤੈਨੂੰ ਕੋਈ ਸੱਦ ਕੇ ਲਿਆਉਂਦਾ ਗਾ?
ਤੇ ਫੋਨ ਆ ਗਈ ਕਿਆ?
ਤੇ ਦੂਜੀ ਗੱਲ ਆ ਵੀ
ਚਲੋ ਬਾਕੀ ਤੇ ਚਲੋ ਆਪਣੀ ਆਪਣੀ ਸੋਚ ਆ ਹਰ ਕਿਸੇ ਦੀ, ਆਪਾਂ ਬਦਲ ਨਹੀਂ ਸਕਦੇ। ਬਾਕੀ ਤੁਸੀਂ ਜਿਹੜੇ ਨਾਲ ਜੁੜੇ ਹੋ।
ਜੇ ਹੈਗੀ, ਜੇ ਹਿੰਮਤ ਹੈਗੀ ਆ ਫੇਰ ਸਾਹਮਣੇ ਆ ਜਾ ਸਾਡੇ, ਠੀਕ ਹੈ ਕਿ ਨਹੀਂ? ਮੇਰੀ ਮੇਰੇ 'ਚ ਹਿੰਮਤ ਹੈਗੀ ਹੈ ਤੇਰੇ ਸਾਹਮਣੇ ਆਉਣ ਦੀ, ਠੀਕ ਹੈ, ਤੇ ਤੇਰੇ ਸਾਹਮਣੇ ਆ ਕੇ ਤੇਰੇ ਨਾਲ ਟਕਰਾਉਣ ਦੀ।
ਆ ਜਾਓ, ਆ ਜਾਓ, ਆ ਜਾਓ, ਆ ਜਾਓ। ਬੰਦ ਕਰੋ। ਮੈਂ ਚੀਨੀ ਕਿਹੜੀ ਹੈ?
ਬਾਕੀ ਚਲੋ ਠੀਕ ਹੈ ਜੀ, ਕੁੱਤੇ ਬਿੱਲੇ ਭੌਂਕਦੇ ਰਹਿੰਦੇ ਆ ਤੇ ਮੈਂ ਪਰਵਾਹ ਨਹੀਂ ਕਰਦਾ ਹੁੰਦਾ ਗਾ।
ਹਾਂ, ਸਵੇਰੇ ਜਾਣਾ ਕਿਤੇ? ਹੈ? ਪਤਾ ਨਹੀਂ।
ਤੇ ਸਤਿ ਸ੍ਰੀ ਅਕਾਲ।
ਹੋ ਜਾਓ ਤਿਆਰ, ਗੱਡੀ 'ਚ ਹੀ ਜਾਣਾ। ਮੈਂ ਨਾ ਮਾਲ 'ਚ ਜਾਣਾ।
ਇਹਨਾਂ ਨੂੰ ਪੁੱਛ ਲਓ।